ਮਾਲ ਬੜਾ ਵਧੀਆ ਆ, ਹਰ ਇੱਕ ਇਹਦੇ ਵਿੱਚ ਬ੍ਰਾਂਡ ਦੀ ਸ਼ੋਪ ਆ। ਆਇਆ ਜੀ, ਵੇਖ ਲਓ ਤੁਸੀਂ ਹੈਰਨ ਮੋੜ। ਤੇ ਅੱਗੇ ਆ ਗਿਆ ਜੀ ਸਲਾਮਾਂਡਰ, ਮਤਲਬ ਡਾਈਚਮਾਨ ਦੀ, ਪਤਾ ਨਹੀਂ ਡਾਈਚਮਾਨ ਤਾਂ ਨਹੀਂ ਹੈਗਾ, ਸਲਾਮਾਂਡਰ ਆ। ਤੇ ਤੁਹਾਨੂੰ ਦੇਖਣ ਡਏ ਹੋਣੇ ਇਹਦੇ ਚ ਬੂਟ ਲੱਗੇ ਹੋਏ ਆ ਜੀ ਐਡੀਡਾਸ ਦੇ। ਮੈਂ ਇੱਕ ਆਂਗੇ ਬੂਟ ਵੀ ਲੱਗੇ ਆ ਸੱਤਰ ਉਨਾਸੀ ਅੱਸੀ ਯੂਰੋਆਂ ਦੇ ਆ, ਕੱਟ ਕੇ ਪਚਵੰਜਾ ਦੇ ਲੱਗੇ ਆ। ਤੇ ਆਹ ਵੀ ਐਡੀਡਾਸ ਦੇ ਆ, ਸਾਰੇ ਐਡੀਡਾਸ ਦੇ ਪਏ ਹੋਏ ਆ ਬੂਟ। ਤੇ ਸਾਹਮਣੇ ਮਾਰਕੀਟ ਆ ਬੂਟਾਂ ਵਾਲੀ, ਬਹੁਤ ਵਧੀਆ ਸ਼ਾਨਦਾਰ ਬੂਟ ਨੇ ਇੱਥੇ। ਤੇ ਮਾਰਕੀਟ ਮਾਲ ਦੇ ਵਿੱਚ ਆਇਆ, ਬਹੁਤ ਵਧੀਆ ਮਾਲ ਆ, ਇੰਨਾ ਨਾ ਵੱਡਾ ਆ ਤੇ ਨਾ ਇੰਨਾ ਜ਼ਿਆਦਾ ਛੋਟਾ ਆ, ਬਹੁਤ ਵਧੀਆ ਮਾਲ ਲੱਗਣ ਡਿਆ। ਤੇ ਹਰ ਇੱਕ ਮਾਰਕੀਟ ਦੇ ਵਿੱਚ ਤੇ ਕਨੌਕ ਵੀ ਆ, ਬੈਗ ਵੀ ਹੈਗੇ ਨੇ। ਤੇ ਲਓ ਜੀ, ਆ ਆ ਜੀ ਟੈਡੀ ਬੀਅਰ ਲੰਮਾ ਪਿਆ ਆ। ਟੈਡੀ ਬੀਅਰ ਵੀ ਬੜੇ ਸੋਹਣੇ ਸੋਹਣੇ ਆ ਯਾਰ ਇੱਥੇ ਮਾਰਕੀਟ ਦੇ ਵਿੱਚ, ਬਹੁਤ ਵਧੀਆ ਮਿਲਦੇ ਆ ਇੱਥੇ। ਆਹ ਕਾਰਡ ਨੇ, ਗਿਫਟ ਕਾਰਡ ਨੇ, ਆਹ ਗਿਫਟ ਕਾਰਡ ਨੇ ਨਾ, ਆਹ ਤੇ ਲਿਖਿਆ ਵੀ ਬੇਬੀ baby ਬੂਬੀ ਲਿਖੇ ਆ ਜੀ ਇੱਥੇ।
ਹਾਂਜੀ, ਗਿਫਟ ਕਾਰਡ ਨੇ। Dankeschön, happy birthday to you, Glückwunsch.
ਸਾਰੇ ਤਰ੍ਹਾਂ ਦੇ ਆ ਲੋਕਾਂ ਨੂੰ, ਵਡੇਰਿਆਂ ਦੇ ਕਾਰਡ ਨੇ ਇੱਕ ਦੂਜੇ ਨੂੰ। ਤੇ ਆਸ਼ਕਾਂ ਵਾਲੇ ਕਾਰਡ ਦੇ ਕਹਿੰਦਾ ਮੈਨੂੰ। ਲਓ ਜੀ, ਆਸ਼ਕਾਂ ਵਾਲੇ ਕਾਰਡ ਮੇਰੇ ਵੱਲੋਂ ਜੀ ਮੇਰੇ ਬੁੱਗੂ ਨੂੰ। ਬਹੁਤ ਸੋਹਣੇ ਆ ਕਾਰਡ ਯਾਰ, ਬਹੁਤ ਵਧੀਆ ਬਣੇ ਆ। ਲਵ ਸ਼ਾਹ ਵਾਲੇ ਕਾਰਡ ਨੇ। ਲੀਬੇ ਲੀਬੇ ਜਰਮਨ ਚ ਕਹਿੰਦੇ ਆ ਲਵ ਨੂੰ, ਇਸ਼ ਲੀਬੇ ਡਿਸ਼।
ਮੈਨੂੰ ਤਾਂ ਦੇ ਦਿਓ।
ਤੇ ਫੁੱਲਾਂ ਵਾਲਾ ਕਾਰਡ ਆ, ਤੁਹਾਨੂੰ ਦਿੱਤਾ ਸੀ ਮੈਡਮ, ਤੁਸੀਂ ਲੈਂਦੇ ਕਿੱਥੇ ਹੋ? ਲਓ ਜੀ, ਪਹਿਲਾਂ ਫੜੋ ਗੁਲਾਬ ਸਾਡਾ ਆ, ਫਿਰ ਫੜੋ ਸਾਡਾ ਤੇਲ।
Thank you.
Welcome, you are welcome. ਲਓ ਜੀ, ਆਇਆ ਸਾਰਾ ਸੈਕਸ਼ਨ ਪਰਫਿਊਮ ਵਾਲਾ, ਸੇਲ ਤੇ ਲੱਗੇ ਹੋਏ ਆ। ਤੇ ਜਿੰਨੇ ਕਿਸੇ ਨੇ ਲਿਜਾਣੇ ਹੋਣ, ਜਿਹੜਾ ਰਹਿੰਦਾ ਹੋਏ Erfurt, ਕੋਈ ਪੰਜਾਬੀ ਬੰਦਾ ਆਪਣਾ ਲਿਜਾ ਸਕਦਾ ਆ। ਆ ਜੀ ਵੀਹ ਪੱਚੀ ਯੂਰੋ ਤੋਂ ਕੱਟ ਕੇ ਉਹਨਾਂ ਨੇ ਵੀਹ ਯੂਰੋ ਤੇ ਲਾਇਆ ਆ। ਤੇ ਆ ਤੁਸੀਂ ਜੇ ਸਸਤੇ ਲੈਣੇ ਆ, ਇਦੋਂ ਵੀ ਸਸਤੇ ਹੈਗੇ ਆ, ਵਨੀਲਾ ਦੇ ਵੀ ਆ, ਆ ਨਿੰਬੂ ਨਿੰਬੂ ਵਾਲੇ ਵੀ ਰੱਖੇ ਅਗਲਿਆਂ ਨੇ, ਦਸਾਂ ਦਸਾਂ ਯੂਰੋਆਂ 'ਚ ਲੱਗੇ ਹੋਏ ਆ, ਤੁਸੀਂ ਲਿਜਾ ਸਕਦੇ ਹੋ।
ਹੂੰ। ਨਿੱਬੂ
ਤੇ ਆ ਵੀ ਆ ਗਏ ਆ ਜੀ ਅੱਗੋਂ,
ਆਹ ਸਾਫ ਨਹੀਂ ਕਰ।
ਆ ਵੀ ਆ ਵਧੀਆ ਆ। ਆ ਇੱਕ ਸੌ ਆਹ ਪਰਫਿਊਮ ਦੇਖੋ ਓ ਪੀ ਐਮ ਦਾ ਆ ਜੀ, ਇੱਕ ਸੌ ਅਠਵੰਜਾ ਯੂਰੋ ਦਾ ਬੜਾ।
ਫੋਰਟੀ ਯੂਰੋ ਦਾ। ਅਸ ਆਪਾਂ ਇੱਥੇ ਪਾਰਟੀ।
ਆ ਜੀ ਅਸੀਂ ਇੱਕ ਸੌ ਚੈੱਕ ਕਰਨ ਵਾਸਤੇ ਇਹਨਾਂ ਨੇ ਰੱਖਿਆ ਹੋਇਆ, ਇਹਦੇ ਉੱਤੇ ਲਾ ਕੇ ਪਰਫਿਊਮ ਓ ਪੀ ਐਮ ਵਾਲਾ ਇੱਕ ਸੌ ਅਠਵੰਜਾ ਯੂਰੋ ਵਾਲਾ ਚੈੱਕ ਕੀਤਾ ਆ, ਸਮੈਲ ਸਮੂਲ ਹੈ ਨਹੀਂ, ਖਾਸ ਖੂਸ ਹੈ ਨਹੀਂ। ਸਾਰੇ ਯਾਰ ਪਰਫਿਊਮ ਸੈਕਸ਼ਨ ਆ ਸਾਰਾ ਇਹ।
ਹੂੰ।
ਆ ਉਦੋਂ ਵੀ ਵੱਡੇ ਆ ਗਏ, ਗਿਫਟ ਗੁਫਟ ਪੈਕ ਹੋਏ ਪਏ ਆ।
ਡੀਓ ਵਗੈਰਾ।
ਆਹ ਪੰਜਾਹ ਰੋਜ਼ ਗਸ਼ਿੰਕਾ ਕਿਸੇ ਨੇ ਦੇਣਾ ਹੋਵੇ ਤੇ ਬਹੁਤ ਵਧੀਆ। ਅਰਮਾਨੀ ਜਿਹਨੂੰ ਕਹਿੰਦੇ ਆ,
ਹਾਂ, ਉਹਦੇ ਵਾਸਤੇ, ਟਰਾਇਲ ਵਾਸਤੇ।
ਅਰਮਾਨੀ, ਗੁੱਚੀ ਅਰਮਾਨੀ ਦੇ ਪਰਫਿਊਮ ਨੇ। ਇਹਨਾਂ ਦੇ ਰੇਟ ਕੀ ਨੇ? ਸਹੀ ਹੈ ਇਹਨਾਂ ਦੇ ਇੱਕ ਸੌ ਪੰਤਾਲੀ ਯੂਰੋ ਆ। ਉਹ ਇੱਕ ਸੌ ਪੈਂਹਠ ਵਾਲਾ ਵੀ ਹੈਗਾ ਇੱਥੇ। ਤੇ ਹਰ ਤਰ੍ਹਾਂ ਦੀ ਵੈਰਾਈਟੀ ਹੈ, ਕੋਈ ਵੀ ਵੈਰਾਈਟੀ ਤੁਸੀਂ ਲੈ ਸਕਦੇ ਹੋ ਇਹਦੇ ਵਿੱਚ ਮਾਰਕੀਟ ਦੇ ਵਿੱਚ।
ਅਰਮਾਨੀ ਦੇ ਇੱਧਰ ਵੀ ਹੈਗੇ ਆ ਇੱਕ ਸੌ ਸੱਠ ਯੂਰੋਆਂ ਦੇ ਆ, ਥੱਲੇ ਅੱਸੀ ਯੂਰੋ ਵਾਲੇ ਵੀ ਲੱਗੇ ਹੋਏ ਆ। ਆਹ ਰੇਟ ਚੈੱਕ ਕਰੋ। ਹਾਂ, ਇੱਕ ਮਿੰਟ। ਓਪੀਐਮ ਦੇ ਵੀ ਹੈਗੇ ਆ ਇੱਥੇ, ਬੂਸ ਦੇ ਆ ਗਏ ਇੱਧਰ। ਹਰ ਤਰ੍ਹਾਂ ਦੀ ਵੈਰਾਈਟੀ ਮਿਲ ਸਕਦੀ ਤੁਹਾਨੂੰ ਇਸ ਮਾਰਕੀਟ ਦੇ ਵਿੱਚ। ਬਹੁਤ ਵਧੀਆ ਮਾਰਕੀਟ ਆ, ਸਾਰੇ ਗਿਫਟ ਹੀ ਨੇ ਇੱਥੇ। ਆ ਵੀ ਪਰਫਿਊਮ ਨੇ ਸਾਰੇ ਡੋਲਚੀ ਗਬਾਨਾ ਆ, ਡੋਲਚੀ ਗਬਾਨਾ ਵਾਲੇ ਵੀ ਹੈਗੇ ਇੱਕ ਸੌ ਤਰੇਸਠ ਐਰੋ ਦੇ ਲੱਗੇ ਹੋਏ ਆ। ਥੱਲੇ ਵੀ ਲੱਗੀਆਂ ਹੋਈਆਂ ਸ਼ੀਸ਼ੀਆਂ, ਐਂਗਲ ਵਾਲੇ ਵੀ ਹੈਗੇ ਆ।
ਆ ਵੀ ਸਾਰਾ ਗੁੱਚੀ ਦਾ ਸੈਕਸ਼ਨ ਆ।
ਇਹ ਗੁੱਚੀ ਵਾਲੇ ਆ, ਉੱਧਰ ਵੀ ਪਿੱਛੇ ਵੀ ਗੁੱਚੀ ਵਾਲੇ ਹਨ, ਜਨਾਨੀਆਂ ਵਾਲੇ ਨੇ, ਬੰਦਿਆਂ ਵਾਲੇ ਨਹੀਂ ਹੈਗੇ।
ਕਿੰਨਾ ਪਿਆਰਾ ਹੈ।
ਪੈਕਿੰਗ ਵੀ ਬਹੁਤ ਵਧੀਆ ਕੀਤੀ ਹੋਈ ਇਹਨਾਂ ਨੇ।
ਆ ਉੱਪਰ ਵਾਲੇ
ਆ ਡਾਇਮੰਡਸ ਸਾਰੇ ਤੁਹਾਡੇ ਆ, ਜਨਾਨੀਆਂ ਵਾਲੇ ਆ ਇਹ, ਸਾਡੇ ਹੈ ਨਹੀਂ। ਬੰਦਿਆਂ ਦੀ ਵੈਸੇ ਵੀ ਵੈਰਾਈਟੀ ਘੱਟ ਹੀ ਹੁੰਦੀ, ਜਨਾਨੀਆਂ ਦੀ ਜ਼ਿਆਦਾ।
ਜਿਹੜੀ ਅਸੀਂ ਲੈ ਵੀ ਗਏ ਤਿੰਨ।
ਲਓ ਜੀ, ਆ ਵੇਖੋ ਗੈਲਰੀਆ ਵਿੱਚ ਬਣਿਆ ਹੋਇਆ, ਪਤਾ ਨਹੀਂ ਕਾਹਦੀਆਂ ਦੁਕਾਨਾਂ ਦੁਕਾਨਾਂ, ਪੈਂਟਾਂ ਪੁੰਟਾਂ ਵੀ ਅੱਛੀ ਲਈ ਫਿਰਦੇ ਪਤੰਦਰ ਦੇ। ਸੇਲ ਤੇ ਆ ਇਹ ਸਾਰਾ ਕੁਝ, ਸੇਲ ਤੇ ਲੱਗਾ ਆ, ਤਾਂ ਹੀ ਜਨਤਾ ਬਹੁਤ ਆਈ ਇੱਥੇ।
ਅੱਗੇ ਤੋਂ Fifty percent.
ਹਾਂਜੀ, ਆ ਪੰਜਾਹ ਪਰਸੈਂਟ ਲੱਗਾ ਹੋਇਆ ਇੱਥੇ, ਵੇਖੋ ਤੁਸੀਂ ਵੇਖ ਸਕਦੇ ਹੋ, ਕਲੀਅਰਲੀ ਦਿਖਿਆ ਹੋਇਆ ਇਹਨਾਂ ਨੇ ਲਾਇਆ। ਐਨਕਾਂ ਊਣਕਾਂ ਵੀ ਮਿਲ ਜਾਂਦੀਆਂ ਨੇ, ਸਾਰਾ ਦੁਨੀਆ ਦਾ ਸਮਾਨ ਲੱਗਣ ਡਿਆ ਮੈਨੂੰ ਸਾਰਾ ਵਿੱਚ। ਹਰ ਇੱਕ ਵੈਰਾਈਟੀ ਪਈ ਇੱਥੇ।
ਕਿੱਦਾਂ ਦੇ ਲੱਗਣਗੇ?
ਸੁਰਖੀਆਂ, ਬਿੰਦੀਆਂ ਤੇ ਆ ਗਏ ਛੱਲੇ।
ਵੇਖਿਓ।
ਆ ਆ ਜੀ ਜਨਾਨੀਆਂ ਨੇ ਇੱਧਰ ਚੈਨੀਆਂ ਸ਼ੈਨੀਆਂ ਵੀ ਲੱਗੀਆਂ ਹੋਈਆਂ ਨੇ। ਆ ਐਨਕਾਂ ਐਨਕਾਂ ਲੱਗੀਆਂ ਆ। ਆ ਆਇਆ ਜੀ ਘੜੀਆਂ ਵਾਲਾ ਸੈਕਸ਼ਨ, ਘੜੀਆਂ ਵੀ ਲੱਗੀਆਂ ਹੋਈਆਂ ਨੇ। ਕੈਸੀਓ ਕੂਸੀਓ ਦੀਆਂ ਆ, ਇਹ ਵੀ ਕੈਸੀਓ ਦੀਆਂ, ਇਹ ਵੀ ਕੈਸੀਓ ਲੱਗੀਆਂ ਚਾਲੀ ਚਾਲੀ ਯੂਰੋ ਦੀਆਂ, ਕੋਈ ਨੱਬੇ ਯੂਰੋ ਦੀ ਵੀ ਹੈਗੀ ਹੈ।
ਸੈਵਨਟੀ ਫੋਰ ਦੀ ਵੀ ਹੈਗੀ ਹੈ।
ਅੱਛਾ, ਬਲੂਟੂਥ ਵੀ ਕਨੈਕਟ ਹੁੰਦਾ ਕਿ ਇਹਨਾਂ ਚ ਕਈਆਂ 'ਚ?
ਹਾਂਜੀ।
ਸਮਾਰਟ ਨੇ। ਉਹ ਦੋ ਸੌ ਯੂਰੋ ਵਾਲੀ ਵੀ ਹੈਗੀ ਅੱਗੇ, ਜਿਹੜੇ ਅੱਗੇ ਆ ਉਹ ਦੋ ਸੌ ਵਾਲੀਆਂ ਵੀ ਹੈਗੀਆਂ ਮਹਿੰਗੀਆਂ ਇਹ 'ਚ।
ਹੂੰ
ਆ ਵੇ ਇੱਧਰ ਵੀ ਹੈਗੀਆਂ ਜੀ ਫੋਸਿਲ ਦੀਆਂ ਵੀ, ਇਹ ਵੀ ਦੋ ਸੌ ਉੱਨੀ ਦੀ ਹਾਈਐਸਟ ਇਹਨਾਂ ਕੋਲ ਦੋ ਸੌ ਉੱਨੀ ਦੀ ਏ।
ਹੂੰ
ਹਾਂ, ਉਹ ਜਿਹੜੀ ਸਾਹਮਣੇ ਲੱਗੀ ਹੋਈ, ਨਹੀਂ, ਦੋ ਸੌ ਉਣਹੱਤਰਾਂ ਦੀ ਹੈਗੀ ਹੈ ਸਾਹਮਣੇ ਆ ਲੱਗੀ, ਮਿਲ ਗਈ ਸਾਨੂੰ। ਤੇ ਲਓ ਜੀ, ਆ ਆ ਗਈ ਬੀਓ ਮਾਰਕੀਟ, ਇਹਨੂੰ ਕਹਿੰਦੇ ਆ ਆਰਗੈਨਿਕ ਹੀ ਮਿਲਦਾ ਸਾਰਾ ਕੁਝ ਇਹਦੇ 'ਚ, ਉਹ ਆਰਗੈਨਿਕ।
ਰੇਟ ਤੋਂ ਆਰਗੈਨਿਕ।
ਰੇਟ ਮਹਿੰਗੇ ਹੋਣਗੇ ਬਟ ਮਿਲੇਗੀ ਤੁਹਾਨੂੰ ਓਰੀਜਨਲ ਚੀਜ਼।
ਨਾਰਮਲ ਤੋਂ।
ਕੇਲੇ ਵੀ, ਕੇਲੇ ਵੀ ਆਰਗੈਨਿਕ ਨੇ, ਕੇਲੇ ਵੀ ਜੀ ਇਕਵਾਡੋਰ ਦੇ ਆ ਇਹ, ਇਕਵਾਡੋਰ ਆ ਲਿਖਿਆ ਇੱਥੇ, ਤੁਸੀਂ ਵੇਖ ਸਕਦੇ ਹੋ।
ਹਾਂ ਹਾਂ, ਦੇਖੋ ਨਾ ਆਪਣੇ
ਦੋ ਯੂਰੋ ਉਨੱਤੀ ਸੈਂਟ ਦੇ ਆ ਜੀ ਕਿਲੋ।
ਨਾਰਮਲ ਵਨ ਪੁਆਇੰਟ ਟੂ ਨਾਈਨ ਦੇ ਹੁੰਦੇ ਆ।
ਹਾਂ, ਦੋ ਯੂਰੋ ਦੇ ਉਨੱਤੀ, ਦੋ ਉਨੱਤੀ ਦੇ ਕਿਲੋ ਨੇ ਜੀ, ਕਿਲੋ। ਆਹ ਨੇ ਜੀ ਅੰਗੂਰ, ਇਹਨਾਂ ਨੂੰ ਕਹਿ ਦਿੰਦੇ ਇੱਥੇ ਟਰੋਬਨ।
ਸੌ।
ਇਹ ਆ ਜੀ ਨੌ ਯੂਰੋ ਦੇ ਕਿਲੋ, ਦਸ ਯੂਰੋ ਦੇ, ਸੌਰੀ, ਨੌ ਯੂਰੋ ਅਠਾਨਵੇਂ ਸੈਂਟ ਹੋ ਗਏ ਨਾ, ਦਸ ਹੀ ਹੋ ਗਏ।
ਹੂੰ ਬੜੇ ਐਕਸਪੈਂਸਿਵ ਹੈ।
ਬਹੁਤ ਮਹਿੰਗਾ ਆ ਜੀ।
ਆ ਨਿੰਬੂ ਦੇਖੋ।
ਨਿੰਬੂ ਰੇਟ ਆ ਜੀ ਛੇ ਯੂਰੋ ਦੇ ਕਿਲੋ।
ਹੂੰ
ਥੱਲੇ ਸੇਬ ਆ, ਸੇਬਾਂ ਦੀਆਂ ਵੈਰਾਈਟੀਆਂ ਬਹੁਤ ਨੇ। ਤੇ ਕੋਈ ਇਟਾਲੀਅਨ ਦਾ ਸੇਬ ਆ, ਪਿਛਲਾ ਇਟਾਲੀਅਨ ਦਾ, ਸਟ੍ਰਾਈਚ ਦਾ ਆ, ਇੱਧਰ ਵੀ ਉਹ ਸਟ੍ਰਾਈਚ ਦੇ ਪਏ ਆ। ਐਪਲ ਆ ਜੀ ਆ, ਫਿਰ ਅੱਗੋਂ ਕੀਵੀ ਪਏ ਆ ਉਨਾਹਠ ਸੈਂਟ ਦਾ ਇੱਕ ਸਟੋਕ। ਆ ਅਨਾਰ ਪਏ ਆ ਜੀ, ਅਨਾਰ। ਤੇ ਆ ਜੀ ਪਏ ਆ ਜੀ, ਕੀ ਕਹਿੰਦੇ ਆ ਇਹ, ਖਜੂਰਾਂ, ਛੁਹਾਰੇ ਆ ਇਹ, ਮੈਂ ਤਾਂ ਛੁਹਾਰੇ ਲੱਗਣ ਡਿਆ ਆ।
ਖਜੂਰਾਂ, ਛੁਹਾਰੇ, ਛੁਹਾਰੇ।
ਖੀਰੇ ਖੂਰੇ, ਤੋਰੀਆਂ ਤਾਰੀਆਂ, ਬੰਦ ਗੋਭੀ ਆ ਕੀ ਇਹਨਾਂ ਨੂੰ ਪਤਾ ਨਹੀਂ ਕੀ ਕਹਿੰਦੇ ਆ ਇੱਥੇ ਤੇ ਕੁਰਬੀਸ ਕਹਿੰਦੇ ਆ ਆਪਣੇ ਭਾਸ਼ਾ 'ਚ ਪੰਜਾਬੀ 'ਚ।
ਆ ਬੰਦ ਗੋਭੀ। ਇਹ ਕੁਰਬਿਸ ਕਹਿੰਦੇ ਇਹਨੂੰ। ਕੱਦੂ ਹਲਵਾ।
ਆ ਗੋਭੀ ਪਈ, ਗੋਭੀ ਚਾਰ ਚਾਰ ਯੂਰੋ ਦਾ ਕਿੱਲੋ।
ਕਿਉਂਕਿ ਆਰਗੈਨਿਕ ਹੈ ਨਾ, ਉਹਦੇ ਕਰਕੇ ਐਕਸਪੈਂਸ।
ਹੂੰ, ਛੋਟੀ ਨਾਲੇ ਜਿੱਦਾਂ ਇੰਡੀਆ ਹੁੰਦੀ ਆਪਣੇ।
ਆ ਬਰੋਕੋਲੀ ਵੇਖੋ ਕਿੰਨੀ ਸੱਤ ਯੂਰੋ ਦੀ ਗੁੰਬਲ ਆਈ ਹੈ।
ਬਰੋਕੋਲੀ ਵੀ ਹਾਂ। ਆ ਤੇਰੇ ਕੀ ਨੇ, ਗੋਂਗਲੂ ਮੈਂ ਕਿ ਹੋਰ ਆ?
ਚੁਕੰਦਰ ਹੈ, ਬੀਟਰੂਟ।
ਚੁਕੰਦਰ ਆ ਇਹ। ਹਾਂ, ਇਹ ਚੁਕੰਦਰ ਆ, ਗੋਂਗਲੂ ਆ ਗਏ।
ਬੀਟਰੂਟ।
ਆ ਚੈਂਪੀਅਨ ਵੀ ਆਰਗੈਨਿਕ ਆ। ਤੇ ਕਿੱਦਾਂ ਦਾ ਕਲਰ ਇਹਦਾ, ਕਿੱਦਾਂ ਦਾ।
ਹਾਂ, ਡਰਾਈ ਵੀ ਹੈ।
ਹੂੰ।
ਆ ਬੈਂਗਨ ਵੇਖ ਲਓ ਆਪਣੇ ਉੱਥੇ ਆਪਾਂ।
ਆ ਬੈਂਗਣ ਛੋਟੇ ਦੇ ਪੰਜ ਉਣੰਜਾ ਦੇ ਕਿੱਲੋ।
ਪੌ ਮਤਲਬ ਸਾਢੇ ਪੰਜ ਦੀ ਕਿਲੋ ਹਨਾ।
ਹੂੰ, ਸਾਢੇ ਪੰਜ ਦੇ ਕਿੱਲੋ। ਆ ਸ਼ਕਰਕੰਦੀਆਂ, ਜਿਹੜੇ ਕਹਿੰਦੇ ਵਿਕਰਾਂਤ ਗੁਪਤਾ, ਸ਼ਕਰਕੰਦੀਆਂ ਬੜੀਆਂ ਮਸ਼ਹੂਰ ਹੋਈਆਂ ਵਿਕਰਾਂਤ ਗੁਪਤੇ ਦੀਆਂ।
ਸਾਰਾ ਕੁਛ।
ਜਿਹੜਾ ਸਪੋਰਟਸ ਤੱਕ ਜਾਣਦੇ ਵੇਂਦੇ ਆ, ਉਹਨੂੰ ਪਤਾ ਆ।
ਐਗਸ ਪੰਤਾਲੀ ਸੈਂਟ।
ਪਾਕਿਸਤਾਨ 'ਚ ਜਦੋਂ ਗਿਆ ਸੀ। ਆਂਡਿਆਂ ਦਾ ਰੇਟ ਦੇਖੋ ਕਿੰਨਾ ਆ ਜੀ, ਸਾਢੇ ਚਾਰ ਐਰੋ ਦੇ ਦਸ ਟੁੱਕ। ਇਹੀ ਆਮ ਮਾਰਕੀਟ 'ਚ ਮਿਲਦੇ ਆ ਦੋ ਐਰੋ ਦੇ ਦਸ, ਇੱਕ ਨੜਿਨਵੇਂ ਦੇ ਉਹ ਵੀ।
ਦਸ। ਪਰ ਇਹ ਆਰਗੈਨਿਕ ਹੈ ਨਾ ਇਸ।
ਤੇ ਆਰਗੈਨਿਕ ਨੇ ਵੀ, ਪਿਓਰ ਮੁਰਗੀ ਦੇ, ਜਿਹੜੀ ਦੇਸੀ ਮੁਰਗੀ ਨਹੀਂ ਹੁੰਦੀ। ਬਾਕੀ ਖੋਲ ਕੇ ਦੇਖਦੇ ਆ ਵਿੱਚੋਂ ਕਿੱਦਾਂ ਦੇ ਆ ਇਹ। ਲਾਲ ਆ, ਵੇਖੋ, ਇੰਡੀਆ ਇਦਾਂ ਹੀ ਹੁੰਦਾ ਦੇਸੀ ਆਂਡੇ। ਇਹ ਆ ਇੰਡੀਆ ਦੇਸੀ ਆਂਡੇ ਸਾਢੇ ਚਾਰ ਦੇ। ਆ ਪਏ ਆ ਰਾਜਮਾ, ਕਿੰਨੇ ਦੇ ਇਹ?
ਸਾਢੇ ਤਿੰਨ।
ਸਾਢੇ ਤਿੰਨ ਦੇ, ਆਰਗੈਨਿਕ ਨੇ ਵੀ।
ਓਦਾਂ ਪੌਣੇ ਪੰਜ ਦੇ ਨੇ, ਬਟ ਅੱਜ ਅੰਗੇ ਤੇ।
ਛੋਟੇ ਛੋਟੇ ਰਾਜਮਾ ਨੇ ਹੈ ਵੀ, ਕਲਰ ਵੀ ਆਪਣੇ ਇੰਡੀਆ ਵਾਂਗੂ ਆ। ਤੇ ਅਸੀਂ ਮਾਰਕੀਟ ਤੋਂ ਲੈ ਕੇ ਉਨਾਸੀ ਸੈਂਟ ਦਾ ਡੱਬਾ ਬਣਿਆ ਬਣਾਇਆ ਅਸੀਂ ਤਾਂ ਲੈ ਕੇ ਆਉਂਦੇ ਹਾਂ, ਬਟ ਇਹ ਤਾਂ ਉੱਦਾਂ ਨੇ ਦਾਲਾਂ ਨੇ ਇਹ, ਹਾਂ, ਆ ਵੀ ਦਾਲਾਂ ਦੂਲਾਂ ਨੇ।
ਆ ਬਲੈਕ ਰਾਜਮਾ, ਸਾਬਤ ਮਸਰ, ਰਾਈਸ।
ਤੇ ਸਾਰੇ ਵੇਖ ਸਕਦੇ ਹੋ ਤੁਸੀਂ, ਸਾਰੇ ਜੀ ਆਰਗੈਨਿਕ ਆ, ਸਾਗ ਸੂਗ ਵੀ, ਪਰ ਡੱਬਿਆਂ 'ਚ ਤਾਂ ਇਦਾਂ ਦੇ ਇਹਨਾਂ ਨੇ ਰੱਖੇ ਹੋਏ ਆ, ਪਰ ਜਮਾ ਕੇ ਰੱਖੇ ਹੋਣੇ ਆ, ਉੱਦਾਂ ਹੈਗੇ ਆਰਗੈਨਿਕ ਨੇ।
ਹੂੰ। ਫਰੋਜ਼ਨ।
ਚੀਜ਼ ਆ ਹੈਂਸ਼ਨ ਮੁਰਗੀ ਤੇਤੀ ਯੂਰੋ ਦਾ ਇੱਕ ਪੂਰਾ ਮੁਰਗਾ। ਬਹੁਤ ਮਹਿੰਗਾ ਹੈ ਯਾਰ, ਬਹੁਤ ਮਹਿੰਗਾ, ਬਟ ਹੈਗਾ ਆਰਗੈਨਿਕ ਆ ਇਹ, ਪਰ ਮਹਿੰਗਾ ਬਹੁਤ ਆ। ਦੋ ਕਿੱਲੋ ਦੀ ਪੈਕਿੰਗ ਆ ਜੀ ਬੱਤੀ ਯੂਰੋ, ਮੈਂ ਸੋਲਾਂ ਯੂਰੋ ਦਾ ਕਿੱਲੋ ਹੋ ਗਿਆ।
ਹੂੰ, ਸਤਾਰਾਂ ਯੂਰੋ ਦਾ ਕਿਲੋ।
ਤੇ ਪੂਰਾ ਫੁੱਲ ਮੁਰਗਾ ਹੀ ਪੈਗਾ ਇਹਦੇ 'ਚ।
ਹੂੰ।
ਬਾਇਓ ਕਹਿੰਦੇ ਆ ਜਰਮਨ ਦੇ ਵਿੱਚ, ਬਟ ਉਹਦਾ ਆਪਣੇ ਭਾਸ਼ਾ 'ਚ ਕਹਿ ਦਈਏ ਪਿਓਰ ਆਰਗੈਨਿਕ। ਦੁੱਧ ਦਾ ਰੇਟ ਠੀਕ ਹੀ ਹੈ, ਉੱਦਾਂ ਵੀ ਇੱਕ ਨੌ ਦਾ ਮਿਲਦਾ ਮਾਰਕੀਟ 'ਚ, ਇਹਨਾਂ ਨੇ ਇੱਕ ਪੈਂਤੀ ਦਾ ਲਾਇਆ, ਪਰ ਇਹ ਬਾਇਓ ਵੀ ਹੈਗਾ ਨਾ, ਫਰੈਸ਼ ਆ ਨਾਲੇ। ਲਿਖਿਆ ਤੇ ਫਰੈਸ਼ ਹੀ, ਹੁਣ ਪਤਾ ਨਹੀਂ ਫਰੈਸ਼ ਹੈਗਾ ਕਿ ਨਹੀਂ ਹੈਗਾ, ਪਰ ਹਰ ਤਰ੍ਹਾਂ ਦੀ ਵੈਰਾਈਟੀ ਦੁੱਧ 'ਚ ਵੀ ਇਹਨਾਂ ਕੋਲ। ਇੱਕ ਆ ਆ ਇਹਦਾ ਇੱਕ ਨਾਟ ਦਾ ਰੇਟ ਆ ਜੀ। ਮੈਂਗੋ ਲੱਸੀ ਇੱਥੇ ਵੀ ਆ ਗਈ, ਮੈਂਗੋ ਲੱਸੀ ਇੱਕ ਨੌ ਦੀ।
ਬਟ ਇਹਨਾਂ ਬੜੀ ਐਕਸਪੈਂਸਿਵ ਹੈ।
ਹਾਂ, ਮੈਂਗੋ ਲੱਸੀ ਇੱਕ ਨੌ ਦੀ ਲਾਈ ਹੋਈ ਹੈ। ਉੱਦਾਂ ਕਿੰਨੇ ਦੀ ਮਿਲਦੀ ਇਹ?
ਪਚਾਸੀ ਸੈਂਟ।
ਇੱਕ ਆ ਦੂਜੀ ਲੱਸੀ ਵੀ ਹੈਗੀ ਆ ਇਹਦੀ ਆ, ਮਤਲਬ ਇਹਨੂੰ ਕੀ ਕਹਿੰਦੇ ਆ, ਲੀਚੀਆਂ ਦੀਆਂ, ਲੀਚੀਆਂ ਨੇ, ਪਤਾ ਨਹੀਂ ਕੀ ਹੈ।
ਇਹ ਤੁਰਕੀਆਂ ਦੀ ਦੂਜੀ ਚਾਕਲੇਟ ਫਲੇਵਰ, ਹਾਂ, ਸਟ੍ਰਾਬੇਰੀ।
ਹਾਂ, ਤੇ ਆ ਆ ਜੀ ਦੁੱਧ, ਬ- ਬਦਾਮਾਂ ਵਾਲਾ ਦੁੱਧ, ਇਹ ਆ ਜੀ ਦੋ ਉਨਾਸੀ ਦਾ ਆਰਗੈਨਿਕ। ਆ ਆ ਗਿਆ ਜੀ ਰੋਜਮਾਨ ਵੀ ਹੈਗਾ ਇਹਦੇ ਦੇ ਅੰਦਰ।
ਕਿੱਡਾ ਵੱਖਰਾ ਬਣਾਇਆ।
ਹੁਣ ਜਾਂਦੇ ਜੀ ਅਸੀਂ ਰੋ ਰੋਜਮਾਨ ਦੇ ਅੰਦਰ। ਸਾਡੇ ਤੇ ਕੋਈ ਸੀਟੀ ਸੂਟੀ ਨਹੀਂ ਵੱਜੀ, ਨਾ ਕੋਈ ਵੱਜ ਸਕਦੀ ਕਦੇ,
ਉਹਨਾਂ ਨੇ ਐਂਟਰੈਂਸ ਕੀਤੀ ਉੱਥੇ।
ਕਿਉਂਕਿ ਅਸੀਂ ਕੋਈ ਸੀਟੀ ਵਾਲਾ ਕੰਮ ਹੀ ਨਹੀਂ ਕਰਦੇ। ਵੈਸੇ ਸਮਾਨ ਸਾਡੇ ਕੋਲ ਵੀ ਇੱਥੇ ਯਾਰ, ਜਨਾਨੀਆਂ ਜਨੂਨੀਆਂ ਸਾਰਾ ਸਮਾਨ ਮਿਲਦਾ ਤੁਹਾਡਾ ਹੀ।
ਆ ਕਾਫੀ
ਸਾਰੀਆਂ ਕਾਫੀ ਮਸ਼ੀਨ ਆ ਵੀਹ ਯੂਰੋ ਦੀ।
ਆ ਕਾਫੀ ਮਸ਼ੀਨ ਆ ਜੂਸਰ ਹੈ ਵੀਹ ਯੂਰੋ ਦਾ।
ਹਾਂ, ਆਹ ਵਾਰਸ ਕਰਨ ਵਾਲੇ ਨਹੀਂ ਤੁਹਾਡਾ ਸਿਸਟਮ ਜਿਹਾ।
ਆ ਵਾਸਰ ਕੋਸ਼ਰ ਹੈ। ਬਸ।
ਤੇ ਆਹ ਦੂਜਾ ਆਪਣਾ ਜਿਹੜਾ ਆਪਣਾ ਰੱਖੀ ਹੋਈ ਆ ਆਪਾਂ ਨੇ ਸਤਾਰਾਂ ਯੂਰੋ ਦੀ, ਆਪਾਂ ਦਸਾਂ ਦੀ ਲਈ ਸੀ ਉਹ।
ਆ ਕਰਲ ਵਾਲੇ ਆ ਤੇ ਆ ਦੂਜੇ ਹਨ। ਹਾਂਜੀ।
ਤੇ ਆਹ ਸਾਰੇ ਸ਼ੂ ਸ਼ਾ ਨੇ ਇਹਦੇ ਵਿੱਚ। ਉਹ ਮਸ਼ੀਨ ਦੂਜੀ ਵੀ ਹੈਗੀ ਹੈ ਨਾਸਾਂ ਦੇ ਵਾਲ ਕਟਣ ਵਾਲੀ।
ਆ ਰੇਡੀਓ।
ਹਾਂ, ਬਲੂਟੂਥ ਵਾਲਾ ਹੈ, ਬੜਾ ਵਧੀਆ।
ਹੂੰ, ਬਲੂਟੁੱਥ ਨਾਲ ਕਨੈਕਟ ਹੁੰਦਾ। ਹੂੰ।
ਆ ਲਾਈਟਾਂ ਵਾਲੀਆਂ ਵੀ ਬੈਟਰੀਆਂ ਵੀ ਹੈਗੀਆਂ ਆ, ਸੋਲਰ ਲੈਂਪ ਵੀ ਹੈਗੇ ਆ, ਸੋਲਰ ਲੈਂਪ ਵੀ ਹੈਗੇ ਆ।
ਹੂੰ, ਟਾਰਚ ਵੀ ਹੈ। ਆਪਣੇ ਗੁਆਂਢੀਆਂ ਕੋਲ ਟਾਰਚ ਹੀ ਹੈ।
ਹਾਂ, ਲਓ ਜੀ, ਇੱਥੇ ਬਰੱਸ਼ ਬਰੁਸ਼ ਵੀ ਲਾਏ ਹੋਏ ਇਹਨਾਂ ਨੇ। ਆ ਇੱਕ ਹੋਰ ਤੁਹਾਨੂੰ ਬਰੱਸ਼ ਵਿਖਾਨਾ ਮੈਂ।
ਹਾਂ, ਇਲੈਕਟ੍ਰੋਨਿਕ ਚ ਹੁੰਦਾ ਨਾ, ਟੰਗ ਸਾਫ।
ਆ ਬਿਜਲੀ ਦੇ ਬਿਜਲੀ ਦੇ ਇਲੈਕਟ੍ਰੋਨਿਕ ਜਿਹੜੇ ਇੱਕ ਵਾਰੀ ਬਸ ਦਾ ਬਟਨ ਦੱਬ ਦਿਓ ਤੇ ਬਸ ਬੰਦਾ ਆਪ ਹੀ ਹੱਥ ਜੋੜਦਾ ਵੀ ਬੰਦ ਹੋ ਜਾਣ। ਲਓ ਜੀ, ਹੁਣ ਅਸੀਂ ਜਾਂਦੇ ਹਾਂ ਜੀ ਦੂਜੀ ਰਗਾਲ ਦੇ ਵਿੱਚ। ਇਹ ਸਾਰੀਆਂ ਤੇ ਕੋਲਗੇਟਾਂ ਹੀ ਪਈਆਂ ਨੇ ਪੂਰੇ ਸੈਕਸ਼ਨ ਦੇ ਵਿੱਚ,
ਕੋਲਗੇਟ। ਉਹ ਕਹਿੰਦੇ ਕਿ ਆਓ।
ਇਹ ਖੜ ਜਾਣਗੀਆਂ ਰਾਹ ਵਿੱਚ। ਤੇ ਇਹ ਸਾਰੀਆਂ ਕਿਹੜੇ ਆ? ਇਹ
ਇਹ ਸਾਰੇ ਗਰਲਸ ਸੈਕਸ਼ਨ ਆ। ਵੇਖੋ, ਆਪਣੇ ਪੈਰ ਪੈਡੀਕਿਉਰ ਜੇ ਕਰਨਾ ਹੋਵੇ ਉਹਦੇ ਵਾਸਤੇ।
ਕਿਹੜਾ?
ਆ ਜਿਹੜਾ ਮੈਂ ਇੱਕ ਵਾਰ ਤੁਹਾਨੂੰ ਤੁਹਾਨੂੰ ਘਰੇ ਕਰਕੇ ਦਿੱਤਾ ਸੀ।
ਅੱਛਾ ਆ ਆ ਪੈਡੀਕੋਰ ਵਾਲਾ ਆ।
ਹਾਂ।
ਇਹਨੂੰ ਕੀ ਕਹਿੰਦੇ ਆ?
ਇਹ ਲੋਕ ਕਹਿੰਦੇ ਆ ਮਸਕਲ।
ਮਸਕਲ। ਆ ਜਾ ਹੱਥ ਧੋਣ ਵਾਲਾ ਸੈਕਸ਼ਨ ਆ ਗਿਆ, ਜਿਹੜੀ ਆਪਣੇ ਜੈਲ ਜੀ ਹੁੰਦੀ ਆ ਹੱਥ ਧੋਣ ਵਾਲੀ। ਕਰੋਨਾ ਟਾਈਮ ਇਹਨਾਂ ਨੇ ਵੀ ਬੜੀ ਧੂਤੀ ਕੱਢੀ ਸੀ ਇੱਕ ਵਾਰ, ਬਹੁਤ ਲੋਕਾਂ ਨੇ ਲਏ ਸੀ ਆਹ ਹੱਥ ਧੋਣ ਵਾਲੇ, ਵੀ ਹੱਥ ਸਾਫ਼ ਕਰੋ, ਐਂ ਕਰੋ, ਐਂ ਕਰੋ।
ਹੂੰ।
ਉਹ ਸਾਰਾ ਹੱਥਾਂ ਵਾਲਾ ਸੈਕਸ਼ਨ ਆ। ਅੱਗੇ ਆ ਗਿਆ ਕਰੀਮਾਂ ਵਾਲਾ, ਇਹ 'ਚ ਸਾਰੀਆਂ ਕਰੀਮਾਂ ਨੇ। ਵਾਲਾ ਸੈਕਸ਼ਨ ਆ ਸਾਰਾ, ਆ ਸਾਰੇ ਪਰਫਿਊਮ ਪਏ ਆ ਇਹਦੇ 'ਚ। ਆਹ ਆ ਗਿਆ ਸਾਰਾ ਹੇਅਰ, ਇਹ ਆਪਣਾ ਵਾਲਾਂ ਵੂਲਾਂ ਵਾਲਾ ਗਰਲ ਦਾ ਸੈਕਸ਼ਨ, ਇਹ ਮੁੰਡਿਆਂ ਦਾ ਵੀ ਵਿੱਚ ਹੈਗਾ ਇਨਕਲੂਡ।
ਗਰਲਸ ਦਾ।
ਸਪਰੇਅ ਵਾਲਾ ਜਿਹੜੇ ਵਾਲਾਂ ਤੇ ਮਾਰਦੇ ਆਵੇ,
ਹਾਰ ਸਪਰੇ।
ਹਾਰ ਸਪਰੇਅ। ਅਸੀਂ ਬੰਦੇ ਦਾ ਸ਼ੈਂਪੂ, ਇਹਨੂੰ ਕਹਿੰਦੇ ਆ ਵੀ ਜਿੰਨੇ ਨਹੀਂ ਨਹਾਉਣਾ ਨੂਣਾ, ਸਿਰ ਸੁਰ ਨਹੀਂ ਧੋਣਾ, ਧੱਕੇ ਨਾਲ ਉਹਦਾ ਸਪਰੇਅ ਕਰ ਦਿਓ, ਉਹਦੇ ਸੁੱਤੇ ਪਏ ਤੇ ਸਪਰੇਅ ਕਰ ਦਿਓ ਬਸ।
ਸਪਰੇ ਕਰਕੇ ਚਲਾਓ।
ਇਹਨੂੰ ਕਹਿੰਦੇ ਜੀ ਟਰੋਕਿਨ ਸ਼ੈਂਪੂ, ਦੋ ਯੂਰੋ ਦਾ ਹੈ।
ਹੂੰ, ਪਰ ਸਮੈਲ ਬਹੁਤ ਸੋਹਣੀ।
ਆ ਆ ਜੀ ਕੌਫੀ ਵਾਲਾ ਸੈਕਸ਼ਨ, ਇਹਦੇ ਚ ਮਿਲਦੀਆਂ ਸਾਰੀਆਂ ਕੌਫੀਆਂ। ਆ ਨੈਸਕੈਫੇ ਵੀ ਹੈਗੀ ਇਹਦੇ ਤੇ, ਜੈਕਬਸ ਵਾਲੀਆਂ ਵੀ ਹੈਗੀਆਂ ਆਹ ਉੱਤੇ ਨੈਸਕੈਫੇ ਵੀ ਆ। ਸਾਰਾ ਕੌਫੀ ਸੈਕਸ਼ਨ ਆ ਲਿਖਿਆ ਟੀ। ਇੱਧਰ ਵੀ ਸਾਰੀਆਂ ਚਾਵਾਂ ਨੇ। ਲੈ ਜੀ, ਹੁਣ ਅਸੀਂ ਆ ਚੁੱਕੇ ਹਾਂ ਮਸ਼ੀਨ ਦੇ ਸਾਹਮਣੇ।
ਫੋਟੋ।
ਇੱਥੇ ਸਾਨੂੰ ਕੋਈ ਫੋਟੋਗ੍ਰਾਫਰ ਵਾਲੀ ਸਪੈਸ਼ਲ ਦੁਕਾਨ ਨਹੀਂ ਲੱਭਣ ਦੀ ਲੋੜ ਹੈ ਨਹੀਂ। ਇੱਥੇ ਕੀ ਕਰਾਂਗੇ ਅਸੀਂ ਆਪ ਹੀ ਆਪਣੇ ਫੋਨ ਵਿੱਚ ਜਿਹੜੀ ਮਰਜ਼ੀ ਫੋਟੋ ਹੋਵੇ ਆਪਾਂ ਕਢਾ ਸਕਦੇ ਹਾਂ। ਤੇ ਇਹਨਾਂ ਨੇ ਆ ਵੇਖੋ ਸਿਸਟਮ ਦਿੱਤਾ ਫੋਨ ਦੇ ਨਾਲ ਕਨੈਕਟ ਕਰਕੇ, ਸਮਾਰਟਫੋਨ ਕਨੈਕਟ ਕਰ ਸਕਦੇ ਹੋ, D V D, C D ਵੀ, ਯੂ ਐਸ ਬੀ ਨਾਲ ਵੀ ਕਨੈਕਟ ਕਰ ਸਕਦੇ ਹੋ।
ਫੋਨ ਕਨੈਕਟ ਕਰਕੇ।
ਤੇ ਆ ਇਹਨਾਂ ਨੇ ਦਿੱਤੇ ਹੋਏ ਆ ਜੀ ਲਿਫਾਫੇ ਵੀ ਨਾਲ, ਪੈਕ ਕਰੋ ਤੇ ਲੈ ਕੇ ਜਾਓ ਸਿਰ ਉੱਤੇ ਕਾਸੇ ਤੇ ਜਾ ਕੇ ਮਤਲਬ ਬਿੱਲ ਕਰਾ ਲਓ। ਇਹਨਾਂ ਦੇ ਕਾਊਂਟਰ ਬਣੇ ਹੋਏ ਆ। ਲਓ ਜੀ, ਹੁਣ ਰੋਜਮਾਨ ਚ ਲੱਗਿਆ ਨਿਕਲਣ, ਫੋਟੋਆਂ ਕਢਾਉਣੀਆਂ ਸੀ, ਫੋਟੋਆਂ ਲਈਆਂ ਨੇ ਕਢਾ ਤੇ ਲੇਟ ਹੋਣ ਡਏ ਆ, ਹੁਣ ਜਾਂਦੇ ਆ ਜੀ ਮੈਸੇ ਫਿਰ ਵਾਪਸ। ਆਹ ਵੇਖੋ ਜੀ, ਤੁਹਾਨੂੰ ਕੀ ਵਿਖਾਉਂਦੇ ਆ ਅਸੀਂ, ਪਾਣੀ ਆਉਂਦਾ ਇਹਨਾਂ ਦੇ ਵਿੱਚੋਂ ਨਿਕਲਦਾ, ਜਿੱਦਾਂ ਇਹ ਬੰਦਾ ਪਿਸ਼ਾਬ ਨਹੀਂ ਕਰਦਾ ਹੁੰਦਾ।
ਪ੍ਰੈਸ਼ਰ ਜਿਹੇ ਵਾਲਾ। ਆਹ ਵੇਖੋ ਤਾਂ ਫੁਹਾਰਾ, ਆਹ ਵੇਖ, ਇਹਦੇ ਚੋਂ ਨਿਕਲਦੇ ਆ ਜੀ ਫੁਹਾਰਾ ਜਿਹਾ, ਇਹਦੇ ਚੋਂ ਨਿਕਲਦਾ ਫੁਹਾਰਾ ਤੇ ਦੋਵਾਂ ਦਾ ਹੁੰਦਾ ਸੰਗਮ। ਆਹ ਥੱਲੇ ਆ, ਬੜਾ ਵਧੀਆ ਲੱਗਦਾ ਯਾਰ। ਆਹ ਦੇਖੋ ਤੁਸੀਂ ਕਿੱਦਾਂ ਨਿਕਲਦੇ ਆ ਦੋਵਾਂ ਦੇ, ਦੋਵਾਂ ਦੇ ਦੇਖੋ। ਚਲਿਏ। ਲਓ ਜੀ, ਹੁਣ ਲੱਗੇ ਇਸ ਮਾਰਕੀਟ ਦੇ ਵਿੱਚੋਂ ਨਿਕਲ ਤੇ ਸਾਡੀ ਪੰਦਰਾਂ ਮਿੰਟਾਂ ਬਾਅਦ ਟ੍ਰੇਨ ਆ ਤੇ ਟ੍ਰੇਨ ਦਾ ਟਾਈਮ ਆ। ਤੇ ਵਧੀਆ ਰਿਹਾ ਅੱਜ ਦਾ ਦਿਨ। ਤੇ ਸਾਡੀ ਪੰਦਰਾਂ ਮਿੰਟਾਂ ਬਾਅਦ ਟ੍ਰੇਨ ਆ ਸਾਡੀ ਇੱਥੋਂ ਸਿੱਧੀ ਮੈਸੇਬਰਗ ਦੀ, ਤੇ ਸਵਾ ਅੱਠ, ਸਾਢੇ ਅੱਠ ਘਰੇ ਪਹੁੰਚ ਜਾਂਗੇ ਜਾ ਕੇ। ਤੇ ਲਓ ਜੀ, ਟ੍ਰੇਨ ਗਈ ਆ ਮਿਲ, ਬੈਠੇ ਆ ਤੇ ਹੁਣ ਜਾਣ ਵਾਲੇ ਆ ਮੈਸੇਬਰਗ। ਹੋਰ ਅੱਧੇ ਘੰਟੇ ਦੀ ਗੇਟ ਆ, ਖੇਡ ਆ ਸਾਰੀ, ਪਹੁੰਚ ਜਾਣਾ ਅਸੀਂ। ਤੇ ਬਹੁਤ ਵਧੀਆ ਦਿਨ ਰਿਹਾ ਅੱਜ ਦਾ ਸਾਡਾ, Erfurt ਦਾ ਗੇੜਾ ਬਹੁਤ ਵਧੀਆ ਰਿਹਾ ਸਾਨੂੰ। ਹੈਲੋ ਜੀ, ਆ ਗਏ ਆ ਮੈਸੇਬਰਗ ਤੇ ਹੁਣੇ ਪਹੁੰਚੇ ਆ। ਤੇ ਹੁਣ ਅੱਜ ਦਾ ਵਲੌਗ ਕਰਦੇ ਆ ਆਪਾਂ ਇੱਥੇ ਹੀ ਸਮਾਪਤ ਤੇ ਮਿਲਦੇ ਆ ਜੀ ਤੁਹਾਡੇ ਨਾਲ ਅਗਲੇ ਵਲੌਗ ਦੇ ਵਿੱਚ। ਜੁੜੇ ਰਹੋ ਸਾਡੇ ਨਾਲ ਆਪਣੇ ਤੁਹਾਡਾ ਆਪਣਾ YouTube channel BajwaVlogs ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।